ਮਮਾ ਕੋਲੇ ਬੰਦ ਕੀ ਕਰਦੀ?
ਹੂੰ।
ਹਾਂਜੀ, ਕੀ ਬਣ ਰਿਹਾ ਮੈਡਮ ਜੀ ਅੱਜ?
ਅੱਜ ਬਣਿਆ Vesan da halwa.
Vesan da halwa, ਉਹ ਵੀ ਇੰਨੀ ਗਰਮੀ ਦੇ ਵਿੱਚ?
ਹਾਂਜੀ।
ਕਿਹਦੀ ਫਰਮਾਇਸ਼ ਤੇ ਬਣ ਰਿਹਾ ਮੰਮੀ?
ਹਾਂਜੀ। ਇਹ ਹਰਕੀਰਤ ਦੇ ਚਾਚੂ ਦੀ ਫਰਮਾਇਸ਼ ਤੇ।
ਅੱਛਾ ਅੱਛਾ, ਕਿ ਤੇਰੇ ਚਾਚੂ ਨੂੰ ਇਹੋ ਲੱਭਾ ਇੰਨੀ ਗਰਮੀ ਦੇ ਵਿੱਚ ਖਾਣ ਵਾਸਤੇ ਹੈ?
ਕੋਈ ਨਾ ਕੋਈ ਬਹਾਨਾ ਚਾਹੀਦਾ ਖਾਣ ਨੂੰ ਚੀਜ਼ ਬਸ।
ਸਾਨੂੰ ਕੀ ਆ, ਬਾਅਦ ਚ ਆਪੇ ਫਲੈਸ਼ ਬੈਠਾ ਰਹੇਗਾ।
ਹੈਂ।
ਸਾਡਾ ਕੰਮ ਆ ਬਣਾ ਕੇ ਦੇਣਾ।
ਅੱਛਾ,
ਬਾਅਦ ਚ ਜੋ ਸਾਈਡ ਇਫੈਕਟ ਹੋਣਾ ਵਾ ਉਹ ਆਪੇ ਨਿਬੜੇਗਾ।
ਸਾਈਡ ਇਫੈਕਟ ਹੁਣ ਲੀਵਰ ਤੇ ਸਾਰਿਆਂ ਦੇ ਹੀ ਖਰਾਬ ਹੁੰਦੇ ਅੱਜ ਕੱਲ, ਕੀ ਪਤਾ ਕਿਹਦੇ ਤੇ ਭਾਣਾ ਵਰਤ ਜਾਣਾ ਹੈ।
ਨਹੀਂ, ਜਿਹਨੇ ਜ਼ਿਆਦਾ ਖਾ ਕੇ ਤੁਸੀਂ ਖਾਇਓ ਹੀ ਨਾ ਨਾ।
ਹਾਂ, ਨਹੀਂ ਚੱਲ ਥੋੜਾ ਥੋੜਾ ਖਾ ਲਾਂਗੇ ਆਪਾਂ।
ਹਰਕੀਰਤ ਆਣ ਕੇ ਆਂਦਾ, ਮੰਮਾ ਕੀ ਕਰਨ ਡਈ ਆ, ਕੋੜੇ ਪਾਉਣ ਡਈ ਆ?
ਹੈਂ।
ਇਹਦੀ ਮਤਲਬ ਕਿ ਸਮੈਲ ਤੋਂ ਇਹਨੂੰ ਹਰ ਇੱਕ ਚੀਜ਼ ਦਾ ਪਤਾ ਲੱਗ ਜਾਂਦਾ ਵਾ।
ਹੂੰ।
ਤੇ ਉਹ ਦਿਨ ਮੈਂ ਵੇਸਣ ਵਾਸਤੇ ਨਾ ਕੜੀ ਵਾਸਤੇ ਪਕੌੜੇ ਬਣਾਉਣ ਡਈ ਹਾਂ, ਤੇ ਆ ਕੇ ਕਹਿੰਦਾ, ਮੰਮਾ ਕੋੜੇ ਪਾਉਣ ਡਈ ਏ।
ਹੂੰ। ਅੱਛਾ।
ਕੋੜੇ ਬੜੇ ਪਸੰਦ ਆ ਇਹਨੂੰ, ਤੇ ਅੱਜ ਵੀ ਵੇਸਣ ਦੀ ਇੱਕ ਹਿਸਾਬ ਦੀ ਸਮੈਲ ਹੀ, ਤੇ ਕਹਿੰਦਾ, ਮੰਮਾ ਕੋੜੇ ਪਾਉਣ ਡਈ ਏ।
ਹੂੰ। ਅੱਛਾ, ਬਣਾਇਆ ਤੇ ਥੋੜਾ ਜਿਹਾ ਹੀ ਆ।
ਕੀ ਤੇ ਮੰਮਾ ਕੀ ਪਾਉਣ ਡਈ?
ਥੋੜਾ
ਤਾਂ ਹੀ ਥੋੜਾ ਬਣਾਇਆ ਵੀ ਗਰਮ ਬੜਾ ਹੁੰਦਾ ਵਾ।
ਅੱਛਾ।
ਬਹੁਤ ਜ਼ਿਆਦਾ ਗਰਮ ਆ।
ਹੂੰ।
ਆਂਦਾ ਵਿੱਚ ਕਾਜੂ ਬਦਾਮ ਵੀ ਪਾਉਣੇ ਆ, ਫਿਰ ਮੈਂ ਉਹ ਕਾਜੂ ਪਾਏ।
ਉਹ ਜਾ ਅਗਾਂਹ, ਇੰਨੀ ਗਰਮੀ ਆ ਤੇ ਕਾਜੂ ਬਦਾਮ ਅਖਰੋਟ ਪਾਉਣੇ ਤੁਸੀਂ ਵਿੱਚ।
ਆਹੋ। ਨਹੀਂ, ਉਹ ਪਾਏ ਥੋੜੇ ਜਿਹੇ ਬਸ ਕਾਜੂ ਹੀ, ਹੋਰ ਨੀ ਪਾਇਆ ਕੁਝ।
ਅੱਛਾ, ਇਹ ਹਰਕਿਰਤ, ਇਹ ਕੀ ਬਣ ਡਿਆ ਭਲਾ?
ਕਾਜੂ।
ਕਾਜੂ।
ਕਾਜੂ? ਇੱਧਰ ਵੇਖ, ਕਿੱਧਰ ਲੁੱਕ ਕੇ ਖਲੋਤਾ ਆ।
ਹਲਵਾ।
ਹਲਵਾ।
ਹਲਵਾ,
ਹਲਵਾ।
ਕਿਸਕਾ ਹਲਵਾ ਬਣ ਰਹਾ ਹੈ ਕਿਰਤ? ਸੂਜੀ ਦਾ?
ਮੇਰਾ।
ਸੂਜੀ ਦਾ ਨਹੀਂ, ਵੇਸਣ ਦਾ।
ਮੇਰਾ।
ਕਿਹਦਾ?
Besan ka halwa.
Besan ka halwa.
ਤੇ ਤੂੰ ਕੀ ਫੜਿਆ ਬਾਈ?
ਮੈਂ ਡੋਲਾ।
ਕਿਰਤ ਬਣਿਆ ਠੰਡੀ ਠਾਰ ਵਾਲਾ।
ਨਹੀਂ ਨਹੀਂ, ਹਾਂ ਨਾ ਡੋਲ ਦੇ ਉਤਰਾ ਪਾਣੀ ਨਾ ਪੀਵੀਂ, ਹਾਂ ਗੰਦਾ ਪਾਣੀ ਆ।
ਪੀਵੀ ਨਾ। ਕਿਤੇ ਚੀਜ਼ੀ ਖਾਣੀ ਆ?
ਸੋ ਇੰਨੀ ਗਰਮੀ ਦੇ ਵਿੱਚ ਅੱਜ ਕਿਰਨ ਹੁਣੀ ਬਣਾਉਂਦੀਆਂ Vesan da halwa ਹੈ।
ਹਾਂਜੀ।
ਕਹਿੰਦੀਆਂ ਵੀ ਲੈ ਉਧਰ ਵੇਖ ਲੈ,
ਉਹਨੇ ਮੋਟਰ ਚਲਾਤੀ।
ਕਹਿੰਦੀਆਂ ਵੀ Vesan da halwa ਖਾਣਾ ਆ ਹੈ।
ਹਾਂਜੀ।
ਬੰਦਾ ਕੋਈ ਠੰਡੀ ਮਿੱਠੀ ਚੀਜ਼ ਬਣਾਉਂਦਾ, ਕੋਈ ਆਈਸਕ੍ਰੀਮ ਬਣਾਉਂਦਾ ਯਾਰ, ਤੁਸੀਂ ਤੇ ਹੈ।
ਪਹਿਲਾਂ ਆਪਾਂ ਠੰਡੇ ਕਰਤਾ ਨਾ,
ਹੁਣ ਆਈਸਕ੍ਰੀਮ
ਅੱਛਾ, ਪਹਿਲਾਂ ਆਈਸਕ੍ਰੀਮ ਖਵਾਲਤੀ।
ਹੁਣ ਮੈਂ ਕਿਹਾ ਥੋੜਾ ਜਿਹਾ ਗਰਮ ਕਰ ਦਈਏ।
ਉਹ ਤੁਸੀਂ ਤੇ ਨਾ ਬਣਾਈ, ਭਾਈ ਆਇਆ ਸੀ ਉਹਦੇ ਕੋਲ ਲੈ ਕੇ ਖਾਧੀ ਆ।
ਤੁਹਾਨੂੰ ਉਹ ਵੀ ਬਣਾ ਕੇ ਦੱਸਾਂਗੀ, ਮੈਨੂੰ ਜਾਚ ਆ।
ਆਉਂਦੀ ਤੈਨੂੰ ਜਾਚ, ਸਿੱਖ ਕੇ ਆਈ ਆ ਮਾਂ ਕਿ ਤੂੰ ਆਈਸਕ੍ਰੀਮ ਬਣਾਉਣੀ ਹੈ।
ਜਾਚ
ਸਿੱਖ ਕੇ ਆਈ ਉਹ।
ਸਿੱਖ ਕੇ ਆਈ ਆ।
ਹਾਂ।
ਇਹੋ ਜਿਹੀ ਨੀ ਗੱਲ ਕੋਈ।
ਅੱਗੇ ਭਾਬੀ ਨੇ ਕੱਲ ਖਾਦੀ ਬਣਾਈ ਜਿਹੜੀ, ਕਹਿੰਦੀ ਦੀਦੀ ਇਹ ਜ਼ਿਆਦਾ ਠੰਡੀ ਹੋ ਗਈ ਆ, ਹੁਣ ਆਪਾਂ ਨਾ ਇਹਨੂੰ ਕੋਲੀ 'ਚ ਪਾ ਕੇ ਪੀਣ ਡੇ ਆ, ਪਿਘਲਾ ਪਿਘਲਾ ਕੇ।
ਅੱਛਾ। ਹੂੰ। ਚੰਗੀ ਆਈਸਕ੍ਰੀਮ ਬਣਾਈ।
ਨਹੀਂ, ਉਹ ਕੁੱਪੀਆਂ ਲਿਆ ਕੇ ਦੋ ਸਾਨੂੰ, ਉਹਦੇ ਚ ਬਣਾਵਾ ਕਰਾਂਗੇ।
ਕੁੱਪੀਆਂ ਲਿਆ ਕੇ ਦੇਈਏ? ਠੀਕ ਆ ਜੀ, ਕੁੱਪੀਆਂ ਲਿਆ ਦਾਂਗੇ ਤੁਹਾਨੂੰ। ਫਿਰ ਤੁਸੀਂ ਇਹੋ ਕੁਝ ਹੀ ਕਰ ਲਿਆ ਕਰੋ ਦੋਵੇਂ ਜਣੀਆਂ ਕਿ ਨੂੰਹ ਸੱਸ ਨੇ ਹੋਰ ਕੀ ਕਰਨਾ ਹੈ।
ਅਸੀਂ ਆਪੇ ਬਣਾ ਕੇ।
ਹੋਰ।
ਆਹੋ ਤੇ ਹੋਰ।
ਹੂੰ। ਤੇ ਹਰਕਿਰਤ ਸਕੂਲੇ?
ਹਰਕਿਰਤ ਸਕੂਲੇ।
ਠੀਕ ਹੈ। ਹਰਕਿਰਤ, ਅੱਜ ਕੀ ਪੜ੍ਹ ਕੇ ਆਇਆ ਸਕੂਲੋਂ ਓਏ?
ਕੁਝ ਨਹੀਂ।
ਕੁਝ ਨਹੀਂ।
ਕੁਝ ਨਹੀਂ।
ਕੁਝ ਆਉਂਦਾ ਵੀ ਹੈ ਕਿ ਨਹੀਂ? ਸਿੱਖਿਆ ਕੁਝ ਕਿ ਨਹੀਂ ਸਕੂਲੇ?
ਓ ਓ ਵੇ, ਓ ਵੇ, ਇਹ ਕੀ
ਕਹਿ
ਹਰਕਿਰਤ,
ਕਰਦਾ ਏ?
ਅਜੇ
ਸਿੱਖਿਆ ਕੁਝ ਕਿ ਨਹੀਂ ਸਕੂਲੇ ਅਜੇ?
ਪਾਪੇ ਨੂੰ ਦੱਸ ਕੀ ਸਿੱਖ ਕੇ
ਚੱਲ
ਆਈਏ ਜਾ ਕੇ।
ਆਇਆ?
ਠੀਕ ਹੈ, ਲੈ ਆਓ ਫਿਰ ਕਮਰੇ 'ਚ ਵੇਖਦੇ ਆ ਕੀ ਬਣਾਇਆ ਤੁਸੀਂ। ਹੈਂ,
ਇਹ ਤਾਂ ਪਾਪਾ ਕਹਿੰਦਾ ਲੈ ਆਓ ਕੜਾਹ ਫਿਰ।
ਕਿਆ ਛੇਤੀ ਲਿਆਓ ਫਿਰ।
ਚਲੋ ਚਲੋ
ਚਲੋ ਇਹਨੂੰ ਵੀ ਤਾਰੋ ਥੱਲੇ।
ਚਲੋ ਫਿਰ ਤਾਂ ਨੀਚੇ ਚਲੋ।
ਆ ਯਾਰ ਕਿਰਤ, ਅੰਦਰ ਚੱਲੀਏ, ਇੱਥੇ ਗਰਮੀ
ਅੰਦਰ
ਚਲੋ ਏਸੀ ਵਾਲੇ
ਬੜੀ ਆ।
ਜਾਓ ਤੁਸੀਂ।
ਰੂਮ 'ਚ, ਠੰਡਾ ਠੰਡਾ ਰੂਮ ਤੇ ਗਰਮ ਗਰਮ ਕੜਾਹ।
ਗਰਮ ਗਰਮ ਕੜਾਹ।
ਗਰਮ ਗਰਮ ਕੜਾਹ ਤੇ ਠੰਡਾ ਠੰਡਾ ਰੂਮ।
ਚਲੋ ਪਾਣੀ ਮੈਂ ਲੈ ਕੇ ਆਉਣੀ ਆ ਬਾਅਦ ਚ। ਪੁੱਤ ਤੁਸੀਂ ਪਾਣੀ ਪੀਣਾ ਵਾ ਬਾਅਦ ਚ, ਖਾ ਕੇ ਨਾ ਫਿਰ ਤੁਹਾਨੂੰ ਭਿਆਕੜ ਲੱਗਣਾ ਵਾ।
ਆਹੋ, ਵੇ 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 ਵੇ, ਇਹ ਸਿੱਖਣਾ ਹੁੰਦਾ ਸਕੂਲੇ ਜਾ ਕੇ।
ਚੱਲ ਬਸ ਬਸ ਬਸ।
ਹੈਂ ਹਰਕਿਰਤ?
ਚੱਲ ਚੱਲ ਜਾ, ਚੱਲ ਜਾ ਅੰਦਰ ਹੁਣ।
ਚੱਲ ਆਜੋ, ਅੰਦਰ ਚੱਲੀਏ।
ਜੋ ਪੁੱਤ ਗਰਮੀ ਬੜੀ ਆਵੇ, ਕਿੰਨਾ ਪਸੀਨਾ ਆਉਣ ਡਿਆ ਈ ਇੱਥੇ।
ਚਲੋ ਚਲੋ।
ਆਜੋ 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 ਆਜੋ।
ਚੱਲ ਚੱਲ ਬਸ ਬਸ, ਉਹ ਵੇਲਾ ਥੱਲੇ।
ਹਰਕਿਰਤ, ਕੱਲਾ ਕੱਲਾ ਖਾਈ ਜਾਣਾ, ਮੇਰਾ ਕਿੱਥੇ ਆ? ਓ ਆ ਗਿਆ, ਸ਼ੁਕਰ ਆ ਸ਼ੁਕਰ ਆ। ਕਦੋਂ ਦਾ ਵੇਟ ਕਰਨ ਦੇ ਸੀ ਕਿ ਕਦੋਂ ਮੈਡਮ ਕੜਾਹ ਲੈ ਕੇ ਆਊਗੀ।
ਆ ਲਓ ਜੀ। ਥੋੜਾ ਲਿਆਂਦਾ ਮੈਂ।
ਥੋੜਾ ਲਿਆਂਦਾ?
ਹਾਂ, ਨਹੀਂ, ਲਿਆਂਦਾ ਥੋੜਾ ਥੋੜਾ, ਮੈਂ ਕਿਹਾ ਜ਼ਿਆਦਾ ਗਰਮੀ ਹੈ ਨਾ।
ਬਣਾਇਆ ਹੀ ਇੰਨਾ ਕਿ ਜਾਣ ਕੇ ਥੋੜਾ ਲਿਆਂਦਾ ਜੀ? ਜ਼ਿਆਦਾ ਗਰਮੀ ਆ।
ਹਾਂ, ਬਾਅਦ ਚ ਇਹ ਨਾ ਵਕਤ ਪਏ।
ਠੀਕ ਆ ਜੀ, ਚਲੋ ਖਾ ਕੇ ਤੁਸੀਂ ਪਹਿਲਾਂ ਵੇਖੋ ਸਵਾਦ ਕਿਦਾਂ ਦਾ ਕਿ ਮੈਂ ਵੇਖਾਂ?
ਨਹੀਂ, ਤੁਸੀਂ ਦੇਖੋ।
ਮੈਂ ਵੇਖਾਂ। ਵਾਹਿਗੁਰੂ ਸਤਨਾਮ। ਗਾਇਸ, ਤੁਸੀਂ ਵੀ ਚੈੱਕ ਕਰੋ ਤੁਹਾਨੂੰ ਕਿਦਾਂ ਦਾ ਲੱਗਾ। ਤੇ
ਕਿਦਾਂ ਦਾ ਲੱਗਾ?
ਆਹਾ ਹਾ ਹਾ ਕਿਰਤ, ਵਾਓ, ਮਜ਼ਾ ਆ ਗਿਆ, ਜੰਮੀ ਜੰਮੀ।
ਕਿਰਤ, ਕੈਸਾ ਲੱਗਾ ਕਿਰਤ? ਜਮੀ। ਹਾਏ ਅਰੇ ਕਿਰਤ ਆਉਂ ਕਰਦਾ, ਕਿੱਦਾਂ ਕਰਤੀ ਕਰੀ, ਹਾਏ ਹਾਏ।
ਵੈਰੀ ਗੁੱਡ ਦੇ ਦੋ ਮੰਮਾ ਨੂੰ, ਵੈਰੀ ਗੁੱਡ, ਵੈਰੀ ਗੁੱਡ। ਟੇਸਟੀ ਹੈ ਨਾ?
ਇੱਕ ਤੇ ਲੋਕੀ ਨਾ ਹਰ ਇੱਕ ਚੀਜ਼ ਦੀ ਸਟੋਰੀ ਪਾ ਦਿੰਦੇ, ਮੈਂ ਵੀ ਕੜਾਹ ਦੀ ਸਟੋਰੀ ਪਾ ਲਾਂ।
ਤੂੰ ਵੀ ਕੜਾਹ ਦੀ ਸਟੋਰੀ ਬਾਰੇ, ਤੂੰ ਨਾ ਪਿੱਛੇ ਰਹਿ ਜੀ। ਹੈ ਕਿੰਨਾ ਕੁ ਮਾਸਾ ਕੁ ਜਿੰਨਾ ਹੁਣ ਪਲੇਟ ਦੇ ਵਿੱਚ ਰਹਿ ਗਿਆ ਤੇ ਕਹਿੰਦੀ ਮੈਂ ਸਟੋਰੀ ਪਾ ਦਾਂ।
ਨਹੀਂ ਨਹੀਂ, ਮੈਂ ਵੀ ਪਾ ਦੇਣਾ।
ਹਾਂ।
ਪਾਪਾ।
ਕਿਰਤ ਪਾਉਂਦਾ ਹੁੰਦਾ ਸਟੋਰੀਆਂ ਮੇਰੇ ਫੋਨ ਤੇ, ਕਿਰਤ ਸਟੋਰੀਆਂ ਪਾਉਂਦਾ ਹੁੰਦਾ। ਮੈਂ ਘੱਟ ਹੀ ਪਾਈਆਂ ਕਿਤੇ।
ਆ ਵੀ ਬੱਤੀ ਕਿੰਨੀ ਵਧੀਆ ਕਿਰਨ। ਠੀਕ, ਹਰਕਿਰਤ ਨੇ ਤੇ ਫੋਨ ਫੜ ਕੇ ਬਹਿ ਨਾ, ਉਹਦੇ ਆਪਣੇ ਕਾਰਟੂਨ ਵੇਖਣ ਲੱਗ ਪਿਆ ਹੈ।
ਨਹੀਂ ਨਹੀਂ, ਸਟੋਰੀ ਪਾਉਂਦਾ।
ਸਟੋਰੀ ਪਾਉਣ ਲੱਗਾ। ਠੀਕ ਆ। ਸੋ ਇਹ ਆ ਜੀ ਗੱਲਬਾਤ, ਕੜਾਹ ਬਣਾਇਆ ਸੀ ਕਿਰਨ ਨੇ ਅੱਜ ਵਾਹਵਾ ਦਿਨਾਂ ਬਾਅਦ, ਤੇ ਮੈਂ ਕਿਹਾ ਚੱਲ ਤੁਹਾਨੂੰ ਵੀ ਨਾਲ ਖਵਾਲ ਦਿੰਨੇ ਆ। ਆਜੋ ਖਾ ਲਓ ਗਾਈਸ, ਕੜਾਹ ਖਾ ਲਓ। ਤੇ ਵਿਹਲੇ ਬੈਠੇ ਆ, ਮੈਂ ਕਿਹਾ ਚੱਲ ਵੈਬ ਸੀਰੀਜ਼ ਸ਼ੁਰੂ ਕਰਦੇ ਆ, ਤੇ ਨਵੀਂ ਆਈ ਸੀ ਹੀਰਾ ਮੰਡੀ, ਉਹ ਸ਼ੁਰੂ ਕੀਤੀ ਆ। ਤੇ ਜਿਹਨੇ ਜਿਹਨੇ ਨਹੀਂ ਵੇਖੀ ਵੇਖੋ, ਬਹੁਤ ਸ਼ਾਨਦਾਰ ਆ। ਇਹਦੇ ਵਿੱਚ ਉਹਨਾਂ ਨੇ ਉਹ ਗੱਲ ਕੀਤੀ ਆ ਵੀ ਆਜ਼ਾਦੀ ਵਿੱਚ ਜਿਹੜਾ ਇੱਕ ਸ਼ਹੀਦੀ ਹੋਈ ਸੀ, ਸ਼ਹਾਦਤ ਦਿੱਤੀ ਸੀ, ਉਹ ਇਹਨਾਂ ਤਵਾਇਫਾਂ ਨੇ ਵੀ ਦਿੱਤੀ ਸੀ ਹੀਰਾ ਮੰਡੀ ਲਾਹੌਰ ਦੇ ਵਿੱਚ। ਫਸਟ ਜਿਹੜੀ ਸ਼ਹੀਦੀ ਹੋਈ ਸੀ, ਉਹ 'ਤੇ ਬੇਸ ਸਟੋਰੀ ਆ ਹੀਰਾ ਮੰਡੀ। ਵਧੀਆ ਆ, ਵੇਖੋ ਜਾ ਕੇ।
ਸਾਡੇ ਕੋਲ ਇੰਨਾ ਟਾਈਮ ਨਹੀਂ ਹੈਗਾ।
ਸਾਡੇ ਕੋਲ ਇੱਕ ਇੱਕ ਐਪੀਸੋਡ ਵੇਖੀਦਾ ਰੋਜ਼ ਦਾ, ਹੈ ਕਿਰਨ?
ਹਾਂਜੀ।
ਤੇ ਠੀਕ ਆ ਜੀ, ਕਰਦੇ ਆਂ ਵਲੋਗ the and, ਕਰਦੇ ਆਂ ਇੰਜੋਏ ਆਪਣਾ ਕੜਾਹ। ਤੁਸੀਂ ਵੀ ਬਣਾ ਕੇ ਖਾਓ ਗਰਮੀਆਂ ਦੇ ਵਿੱਚ ਏਸੀ ਥੱਲੇ ਬਹਿ ਕੇ, ਹਨਾ?
ਹਾਂਜੀ।
ਓਕੇ ਜੀ, ਬਾਏ ਬਾਏ ਸਾਰਿਆਂ ਨੂੰ।
ਬਾਏ ਬਾਏ ਕਿਰਤ, ਬਾਏ ਬਾਏ ਕਰ ਦੋ।
ਕਿਰਤ ਬਾਏ।